KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਇਮਾਨ। ਜਿਸ ਤਰ੍ਹਾਂ ਤੁਹਾਨੂੰ ਪਲ ਪਲ ਦੀ ਜਿਹੜੀ ਅਪਡੇਟ ਅਸੀਂ ਆਪਣੇ ਪੇਜ ਦੇ ਉੱਪਰ ਘੱਗਰ ਦੀ ਦਿੱਤੀ ਸੀ, ਤਾਂ ਇਸ ਸਮੇਂ ਮੈਂ ਸਰਾਲਾ ਦੇ ਵਿੱਚ ਮੌਜੂਦ ਹਾਂ। ਦੱਸ ਦਈਏ ਕਿ ਭਗਤ ਅ, ਜਿਹੜਾ ਹੈਗਾ ਗੁਰਦੁਆਰਾ ਸ਼੍ਰੀ ਭਗਤ ਧੰਨਾ ਜੀ, ਅ, ਜਿੱਥੇ ਅ, ਜੋ ਪ੍ਰਸ਼ਾਸਨ ਦੇ ਵੱਲੋਂ ਗੇਜ ਲਗਾਈ ਗਈ ਹੈ ਤੇ ਇੱਥੋਂ ਜਿਹੜੀ ਹੈ ਸਾਰੀ ਜਾਣਕਾਰੀ ਦਿੱਤੀ ਜਾਂਦੀ ਸੀ ਕਿ ਕਿੰਨਾ ਇਸ ਸਮੇਂ ਪਾਣੀ ਦਾ ਪੱਧਰ ਅ, ਜੋ ਹੈ ਸਰਾਲਾ ਦੇ ਵਿੱਚ ਚੱਲ ਰਿਹਾ। ਤੇ ਇਸ ਸਮੇਂ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦਾ ਪੱਧਰ ਜਿਹੜਾ ਹੈ ਬਹੁਤ ਜ਼ਿਆਦਾ ਘਟ ਚੁੱਕਿਆ ਹੈ ਤੇ ਛੇ ਫੁੱਟ ਦੇ ਕਰੀਬ ਜਿਹੜਾ ਹੈ, ਕਿਉਂਕਿ ਗਾਦ ਵੀ ਇਹਦੇ ਵਿੱਚ ਹੋਵ- ਹੋਏਗੀ, ਕਿਉਂਕਿ ਅਠਾਰਾਂ ਫੁੱਟ ਤੱਕ ਜਿਹੜਾ ਪਾਣੀ ਕ੍ਰੋਸ ਹੋ ਚੁੱਕਿਆ ਸੀ। ਅ, ਤੇ ਹੁਣ ਤੁਸੀਂ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਜਿੱਥੇ ਤੁਹਾਨੂੰ ਅ, ਭਗਤ ਧੰਨਾ ਜੀ ਗੁਰਦੁਆਰੇ ਦੇ ਨਜ਼ਦੀਕ ਜਿਹੜਾ ਹੈ, ਅ, ਜਿੱਥੇ ਘੱਗਰ ਅ, ਜਿੱਥੋਂ ਨਿਕਲਦੀ ਹੈ, ਉੱਥੋਂ ਦੀਆਂ ਤਸਵੀਰਾਂ ਦਿਖਾਈਆਂ ਨੇ। ਘਨੌਰ ਦੇ ਕਈ ਪਿੰਡ ਜਿਹੜੇ ਨੇ ਅ, ਜੋ ਨੇ ਘੱਗਰ ਦੀ ਚਪੇਟ ਦੇ ਵਿੱਚ ਆਏ ਸਨ, ਜਿਸ ਦੇ ਕਾਰਨ ਕਾਫੀ ਨੁਕਸਾਨ, ਜਿੱਥੇ ਫਸਲਾਂ ਦਾ ਅ, ਦਸ ਹਜ਼ਾਰ ਏਕੜ ਦੇ ਕਰੀਬ ਜਿਹੜੀ ਹੈ ਫਸਲ ਤਬਾਹ ਹੋਈ ਹੈ। ਤੇ ਅ, ਜੇਕਰ ਅ, ਗੱਲ ਕਰੀਏ ਤਾਂ ਕਈ ਅ, ਘਰਾਂ ਦੀਆਂ ਜਿਹੜੀਆਂ ਛੱਤਾਂ ਟੁੱਟੀਆਂ ਨੇ, ਸਰਾਲਾ ਦੇ ਵਿੱਚ ਵੀ ਜਿਹੜੀ ਹੈ ਛੱਤ ਡਿੱਗੀ ਹੈ ਤੇ ਅ, ਇੱਕ ਭਾਖੜਾ ਨਰਵਾਣਾ ਜਿਹੜੀ ਹੈ ਉਸ ਦਾ ਪਾਣੀ ਦਾ ਜ- ਜਿਹੜਾ ਪੱਧਰ ਤੁਸੀਂ ਦੇਖ ਸਕਦੇ ਹੋ ਕਿ ਇਸ ਸਮੇਂ ਘੱਟ ਕੀਤਾ ਗਿਆ। ਕਾਰਨ ਇਹ ਹੈ ਕਿ ਜਿਹੜੀਆਂ ਥਾਵਾਂ ਦੇ ਉੱਪਰ ਜਿਹੜੇ ਅ, ਬੰਦ ਕਮਜ਼ੋਰ ਸੀਗੇ, ਜਿੱਥੇ ਅ, ਲਗਾਤਾਰ ਹੁਣ ਪ੍ਰਸ਼ਾਸਨ ਜਿਹੜਾ ਹੈ, ਅ, ਤੁਸੀਂ ਦੇਖ ਸਕਦੇ ਹੋ ਕਿ ਅ, ਜੋ ਅ, ਆਪਣੀ ਜਿਹੜੀ ਹੈ ਲੇਬਰ ਲਗਾ ਕੇ ਇਸ ਸਮੇਂ ਅ, ਜਿੱਥੇ ਬੰਦ ਕਮਜ਼ੋਰ ਨੇ ਉਹਨਾਂ ਬੰਦਾਂ ਨੂੰ ਮਜ਼ਬੂਤ ਕੀਤਾ ਜਾ ਰਿਹਾ। ਤੇ ਜਿਸ ਤਰ੍ਹਾਂ ਗੱਲ ਕਰੀਏ ਤਾਂ ਅ, ਸਰਾਲਾ ਦੇ ਕੋਲ ਜਿਹੜੀ ਹੈ ਅ, ਦੋ ਸੌ ਫੁੱਟ ਤੋਂ ਵੀ ਵੱਡਾ ਜਿਹੜਾ ਪਹਾੜ ਅ, ਉੱਥੇ ਪਿਆ ਸੀ। ਤੇ ਇਹ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਮੈਂ ਅ, ਇੱਥੇ ਦੀਆਂ ਦਿਖਾ ਰਿਹਾ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਅ, ਲਗਾਤਾਰ ਜਿਹੜਾ ਹੈਗਾ ਪ੍ਰਸ਼ਾਸਨ ਦੇ ਵੱਲੋਂ ਅ, ਜਿਵੇਂ ਹੁਣ ਪਾਣੀ ਦਾ ਪੱਧਰ ਜਿਹੜਾ ਘਟ ਚੁੱਕਿਆ ਤੇ ਉੱਥੇ ਜਿਹੜਾ ਹੁਣ ਅ, ਜੋ ਨੇ ਅ, ਬੰਦ ਮਜ਼ਬੂਤ ਕੀਤੇ ਜਾ ਰਹੇ ਨੇ। ਇਹ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਸਰਾਲਾ ਦੀਆਂ ਦਿਖਾ ਰਹੇ ਹਾਂ, ਜਿੱਥੇ ਅ, ਭਗਤ ਜਿਹੜਾ ਹੈ ਗੁਰਦੁਆਰਾ ਸ਼੍ਰੀ ਭਗਤ ਧੰਨਾ ਜੀ, ਅ, ਉੱਥੋਂ ਦੀਆਂ ਇਹ ਤਸਵੀਰਾਂ ਨੇ, ਜਿਸ ਤੁਸੀਂ ਦੇਖ ਸਕਦੇ ਹੋ ਕਿ ਅ, ਲਗਾਤਾਰ ਜਿਸ ਤਰ੍ਹਾਂ ਪ੍ਰਸ਼ਾਸਨ ਜਿਹੜਾ ਹੈ ਲੋਕਾਂ ਨੂੰ ਅਲਰਟ ਕਰਦਾ ਹੋਇਆ ਨਜ਼ਰ ਆ ਰਿਹਾ ਸੀ, ਪਰ ਕਿਤੇ ਨਾ ਕਿਤੇ ਹੁਣ ਦੀ ਗੱਲ ਕਰੀਏ ਤਾਂ ਹੁਣ ਜਿਹੜਾ ਪਾਣੀ ਦਾ ਪੱਧਰ ਘਟ ਚੁੱਕਿਆ ਹੈ ਤੇ ਅ, ਕਾਫੀ ਡਾਊਨ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਉੱਥੇ ਤੁਹਾਨੂੰ ਇੱਕ ਵਾਰੀ ਵੀਡੀਓ ਦੇ ਵਿੱਚ ਦਿਖੇਗਾ ਕਿ ਅ, ਪਾਣੀ ਜਿਹੜਾ ਅਠਾਰਾਂ ਫੁੱਟ ਤੋਂ ਵੀ ਕਰੋਸ ਜਿਹੜਾ ਇਸ ਉਸ ਸਮੇਂ ਜਿਹੜਾ ਹੋ ਚੁੱਕਿਆ ਸੀ, ਪਰ ਹੁਣ ਕਿਤੇ ਨਾ ਕਿਤੇ ਜਿਹੜਾ ਪਾਣੀ ਦਾ ਪੱਧਰ ਘਟ ਗਿਆ। ਕਿਤੇ ਨਾ ਕਿਤੇ ਰਾਹਤ ਭਰੀ ਖਬਰ ਜਿਹੜੀ ਹੈ ਅ, ਜ਼ਰੂਰ ਸਾਹਮਣੇ ਹੈ, ਪਰ ਕਿ- ਜਿਹੜੀ ਫਸਲਾਂ ਨੁਕਸਾਨ ਹੋਈਆਂ ਨੇ ਕਿਸਾਨਾਂ ਦੀਆਂ, ਉਹ ਫਸਲਾਂ ਦਾ ਕਾਫੀ ਨੁਕਸਾਨ ਹੋ ਚੁੱਕਿਆ। ਕਾਫੀ ਅ, ਲੋਕਾਂ ਦੀਆਂ ਜਿਹੜੀਆਂ ਛੱਤਾਂ ਡਿੱਗੀਆਂ ਨੇ ਤੇ ਵੱਡਾ ਨੁਕਸਾਨ ਜਿਹੜਾ ਕਈ ਹਜ਼ਾਰਾਂ ਕਰੋੜਾਂ ਰੁਪਏ ਦਾ ਨੁਕਸਾਨ ਜਿਹੜਾ ਹੈ, ਅ, ਘਨੌਰ ਦੇ ਵਿੱਚ ਹੋਇਆ। ਤੇ ਅੱਜ ਪੰਜਾਬ ਦੇ ਜਿਹੜੇ ਰਾਜਪਾਲ ਨੇ ਅ, ਉਹ ਵੀ ਇੱਥੇ ਪਹੁੰਚਣੇ ਸੀਗੇ, ਪਰ ਕਿਤੇ ਅ, ਜਿਹੜਾ ਕਾਰਨ ਜਿਹੜਾ ਆ ਉਹ ਦੌਰਾ ਰੱਦ ਕਰ ਦਿੱਤਾ ਗਿਆ। ਪਰ ਤੁਹਾਨੂੰ ਜਿਹੜੀਆਂ ਤਸਵੀਰਾਂ ਇਸ ਸਮੇਂ ਅ, ਭਗਤ ਧੰਨਾ ਜੀ ਗੁਰਦੁਆਰੇ ਦੇ ਨਜ਼ਦੀਕ ਦਿਖਾ ਰਹੇ ਹਾਂ, ਜਿੱਥੇ ਅੱਜ ਅ, ਜੇਕਰ ਗੱਲ ਕਰੀਏ ਤਾਂ ਸਥਾਨਕ ਲੋਕਾਂ ਦੇ ਵੱਲੋਂ ਇਕੱਠ ਵੀ ਰੱਖਿਆ ਗਿਆ ਤੇ ਉਸ ਇਕੱਠ ਦੀਆਂ ਵੀ ਤਸਵੀਰਾਂ ਦਿਖਾਵਾਂਗੇ ਤੁਹਾਨੂੰ। ਅ, ਕਮੇਟੀ ਬਣਾਈ ਜਾਣੀ ਹੈ, ਕਮੇਟੀ ਦੇ ਵਿੱਚ ਕਿਹੜੇ-ਕਿਹੜੇ ਫੈਸਲੇ ਲਏ ਜਾਣੇ ਉਹ ਵੀ ਗੱਲਬਾਤ ਕਰਾਵਾਂਗੇ। ਪਰ ਤੁਹਾਨੂੰ ਇਸ ਸਮੇਂ ਜਿਹੜੀ ਹੈ ਅ, ਸਰਾਲਾ ਦੀ ਜਿਹੜੀ ਹੈ ਤਾਜ਼ੀ ਸਥਿਤੀ ਜਿਹੜੀ ਅਸੀਂ ਦੱਸ ਰਹੇ ਹਾਂ ਕਿ ਘੱਗਰ ਦੀ, ਅ, ਕਿ ਇਸ ਸਮੇਂ ਪਾਣੀ ਦਾ ਪੱਧਰ ਜਿਹੜਾ ਬਹੁਤ ਘਟ ਚੁੱਕਿਆ ਹੈ ਤੇ ਕਈ ਥਾਵਾਂ ਦੇ ਉੱਪਰ ਜਿਹੜੀ ਹੈਗੀ ਹੈ ਅ, ਗਾਦ, ਜਿਸ ਤਰ੍ਹਾਂ ਮੁੱਖ ਮੰਤਰੀ ਪੰਜਾਬ ਜਿਹੜੇ ਕਹਿੰਦੇ ਹੋਏ ਨਜ਼ਰ ਆ ਰਹੇ ਸਨ, ਜਿਸ ਦਾ ਖੇਤ ਉਸ ਦੀ ਰੇਤ ਅ, ਤਹਿ ਜਿਹੜੀ ਹੈ ਹੁਣ ਦੇਖਣਾ ਹੋਵੇ ਕਿ ਇਹ ਘੱਗਰ ਦੇ ਉੱਪਰ ਵੀ ਲਾਗੂ ਹੋਵੇਗਾ ਕਿ ਜਿਨ੍ਹਾਂ ਥਾਵਾਂ ਦੇ ਉੱਪਰ ਘੱਗਰ ਦੀ ਮਾਰ ਪਈ ਹੈ, ਜਿੱਥੇ ਗਾਦ ਆਈ ਹੈ, ਕਿ ਉੱਥੇ ਕਿਸਾਨਾਂ ਨੂੰ ਪਰਮਿਸ਼ਨ ਮਿਲਦੀ ਹੈ। ਅ, ਤੇ ਇਹ ਤਸਵੀਰਾਂ ਤੁਹਾਨੂੰ ਇੱਕ ਵਾਰੀ ਹੋਰ ਦਿਖਾ ਦਈਏ ਕਿ ਨਰ- ਭਾਖੜਾ ਨਰਵਾਣਾ ਬ੍ਰਾਂਚ ਦੀਆਂ ਨੇ, ਜਿੱਥੋਂ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਜਿਹੜਾ ਪ੍ਰਸ਼ਾਸਨ ਅ, ਦੇ ਜਿਹੜੇ ਅ, ਪ੍ਰਸ਼ਾਸਨ ਵੀ ਇੱਥੇ ਬੈਠਿਆ ਤੇ ਜਿਹੜੇ ਲੇਬਰ ਹੈ ਉਹ ਵੀ ਲਗਾਤਾਰ ਕੰਮ ਕਰ ਰਹੀ ਹੈ ਤੇ ਬੰਦ ਜਿਹੜੇ ਨੇ ਅ, ਮਜ਼ਬੂਤ ਇਸ ਸਮੇਂ ਅ, ਜੋ ਨੇ ਅ, ਕੀਤੇ ਜਾ ਰਹੇ ਨੇ। ਤੇ ਪਹਿਲਾਂ ਵੀ ਦੇਖਿਆ ਤੁਸੀਂ ਭਾਖੜਾ ਨਿਰਮਾਣਾ ਦੇ ਵਿੱਚ ਦੋ ਸੌ ਫੁੱਟ ਲੰਬਾ ਜਿਹੜਾ ਅ, ਪਹਾੜ ਪਿਆ ਸੀ ਤੇ ਉਸ ਨੂੰ ਵੀ ਰਿਪੇਅਰ ਕੀਤਾ ਜਾ ਰਿਹਾ। ਤੇ ਇਸ ਸਮੇਂ ਘੱਗਰ ਦਾ ਤੁਸੀਂ ਅ, ਤੁਹਾਨੂੰ ਲੈਵਲ ਵੀ ਦਿਖਾਇਆ ਕਿ ਛੇ ਫੁੱਟ ਤੱਕ ਜਿਹੜਾ ਹੁਣ ਪਾਣੀ ਰਹਿ ਗਿਆ ਤੇ ਅ, ਭੰਖਰਪੁਰ ਦੇ ਵਿੱਚ ਵੀ ਪਾਣੀ ਦਾ ਪੱਧਰ ਘਟਿਆ। ਤੇ ਫਿਲਹਾਲ ਜਿਹੜਾ ਸੰਗਰੂਰ ਖਨੌਰੀ ਜਿਹੜਾ ਹੈ, ਅ, ਉਸ ਇਲਾਕੇ ਦੇ ਵਿੱਚ ਅਲਰਟ ਹੈ, ਕਿਉਂਕਿ ਉਧਰ ਪਾਣੀ ਜਿਹੜਾ ਹੈ ਇਧਰੋਂ ਉਸੀ ਉਧਰ ਹੀ ਜਾਂਦਾ ਹੈ। ਤਾਂ ਕਿਤੇ ਨਾ ਕਿਤੇ ਹੁਣ ਜਿਹੜੀ ਹੈ ਘਨੌਰ ਦੇ ਵਿੱਚ ਅ, ਜਿਹੜੀ ਫਸਲ ਤਬਾਹ ਹੋਈ ਹੈ ਉਸ ਦੀ ਗੋਦਾਵਰੀ ਅ, ਦੀ ਮੰਗ ਜਿਹੜੀ ਹੈ ਅ, ਜੋ ਅ, ਲੋਕ ਨੇ ਉਹ ਕਰ ਰਹੇ ਨੇ। ਫਿਲਹਾਲ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਹੈ ਅ, ਇਸ ਦੇ ਵਿੱਚ ਅ, ਕਿਸਾਨਾਂ ਦੀ ਜਿਹੜੀ ਹੈ ਗੋਦਾਵਰੀ ਕਿੰਨੇ ਦਿਨਾਂ ਦੇ ਵਿੱਚ ਕੀਤੀ ਜਾਂਦੀ ਹੈ ਤੇ ਜਿਹੜਾ ਉਹਨਾਂ ਦਾ ਮੁਆਵਜ਼ਾ ਉਹ ਕਿੰਨੇ ਦਿਨਾਂ ਦੇ ਵਿੱਚ ਜਾਰੀ ਕੀਤਾ ਜਾਂਦਾ ਹੈ।